The next day.
ਅੱਜ ਤੇ ਚੋਲੇ ਜਾ ਕੇ ਸਿੱਧਾ ਪੈਰਾਂ 'ਚ ਹੀ ਜਾਂਦਾ।
ਨਹੀਂ, ਪੈਰਾਂ 'ਚ ਨਹੀਂ ਹੁੰਦਾ, ਬਾਲਟੀ 'ਚ ਹੁੰਦਾ, ਬਾਲਟੀ 'ਚ ਹੁੰਦਾ।
ਨਹੀਂ, ਬਾਲਟੀ।
ਉਹ ਉਹ ਫੇਰ ਆਪ ਪਰਮਾਤਮਾ ਨੇ ਉਹ ਬਣਾਇਓ ਆਪੇ ਏਦਾਂ ਹੀ ਚੱਲਣਾ।
ਹੁਣ ਬਾਬਾ ਲਿਫਾਫੇ 'ਚ ਸੀ। ਹਾਂ,
ਜਿਹੜਾ ਸਾਡਾ ਕੰਮ ਆ, ਉਹ ਅਸੀਂ ਇੱਥੇ ਨਹੀਂ ਰੱਖ ਸਕਦੇ, ਇੱਥੇ ਰੱਖ ਸਕਦੇ।
ਮੈਂ ਤਾਈ ਨੂੰ ਫੜਾਉਂਦਾ ਸੀ, ਤਾਈ ਨੂੰ।
ਅਸੀਂ ਕੋਈ ਵੀ ਚੀਜ਼ ਉੱਥੇ ਸਾਡੇ ਰੈਸਟੋਰੈਂਟ ਦੇ ਥੱਲੇ ਪਈ ਹੋਵੇ, ਹੈਲਥ ਵਾਲਾ ਆ ਜਾਵੇ ਨਾ, ਉਹਨੇ ਕਦੇ ਆ ਕੇ ਅੱਖਾਂ ਨੂੰ ਫੜ ਲੈਣਾ ਵੀ ਇਹ ਸਾਡੀ ਚੀਜ਼ ਥੱਲੇ ਕਿੱਦਾਂ ਪਈ ਆ।
ਥੱਲੇ ਰੱਖ ਜਾ ਜੀ।
ਥੱਲੇ ਨਹੀਂ ਰੱਖ ਸਕਦੇ।
ਮੈਂ ਤਾਂ ਫੜਾਉਂਦਾ ਸੀ, ਦੂਆ ਪੈਕਟ ਕੱਢਣਾ ਸੀ।
ਆਹੋ, ਮੈਂ ਦੇਖਿਆ ਤੂੰ ਫੜਾਉਣਾ ਸੀ।
ਮੈਂ ਦੇਖਿਆ ਨਹੀਂ ਨਾ, ਮੈਂ ਮੈਂ ਤੇ
ਧਿਆਨ ਤੁਹਾਡਾ ਹੋਰ ਨਾ ਕਿਸੇ ਪਾਸੇ।
ਹਾਂ, ਮੈਂ ਸੋਚਦਾ ਤਾਂ ਮੈਂ ਬੰਦ ਕਰ ਦਿੱਤਾ।
ਇਹ ਵੀ ਜਦੋਂ ਭੁੱਲ ਗਿਆ ਕੀ ਸੋਚਿਆ।
ਕੱਢ ਦੇ ਫਿਰ ਪਹਿਲਾਂ।
ਆਪਣਾ ਇੱਕ ਬੰਦਾ ਮੋਹਰੇ ਚਲੇ ਗਏ ਸਿੱਧੇ ਆ ਦੇ ਆਏ ਵਾਪਸ ਮੁੜ ਕੇ।
ਮੈਂ ਇਹਨਾਂ ਨੂੰ ਪਹਿਲਾਂ ਦੱਸਿਆ।
ਆ ਗਏ, ਆ ਗਏ। ਪਹਿਲਾਂ ਪਤਾ ਨਹੀਂ ਕੀ ਦਿਸਿਆ ਕੀ ਨਹੀਂ, ਖਰੇ ਅਸੀਂ ਨਹੀਂ ਦਿਸੇ, ਸਿੱਧੇ ਹੀ ਲੰਘ ਗਏ ਮੋਹਰੇ। ਬਾਕੀ ਬੰਦੇ ਪਿੱਛੇ ਆ ਹਲੇ।
ਕੁਐਸਚਨ ਕਰਦਾ ਵੀ ਆ ਹੁਣ ਕਿੱਥੇ ਇੰਨਾ ਸਮਾਨ ਰੱਖਿਆ, ਹੁਣ ਕਾਹਤੇ ਡੁੱਬਿਆ?
ਹਾਂਜੀ।
ਵੀ ਉਹ ਕਹਿੰਦਾ ਮੇਰੇ ਮਹਾਤਮਾ ਦੇ ਨਾਲ ਕੋਈ ਜਿਹੜਾ ਪਰਮਾਤਮਾ ਮੰਨਿਆ, ਉਹਦੇ ਨਾਲ ਕੋਈ ਪਾਪੀ ਵੀ ਆ ਜਾਏ, ਮੈਂ ਉਹਨੂੰ ਵੀ ਤਾਰ ਦਿੰਦਾ, ਉਹਨੂੰ ਵੀ ਤਾਰ ਦਿੰਦਾ। ਫੇਰ ਜਾਣੀ ਕੁਐਸਚਨ ਵਾਲੇ ਰੁਕਦੇ ਨਹੀਂ ਕਦੇ ਵੀ ਜ਼ਿੰਦਗੀ 'ਚ, ਇਹਨਾਂ ਨੂੰ ਮੁੱਕਦੇ ਨਹੀਂ ਕਦੇ ਨਾ। ਤਾਂ ਫਿਰ ਉਹਨੇ ਪੁੱਛਿਆ ਵੀ ਤੂੰ ਕਹਿੰਦਾ ਇਹ ਤਾਰ ਦਿੰਦਾ, ਫਿਰ ਏਦਾਂ ਕਰ ਦਿੰਦਾ, ਫਿਰ ਠੀਕ ਆ, ਪਾਣੀ ਦਾ ਵਿਰੋਧੀ ਤੱਤ ਕੌਣ ਹੈ? ਪਾਣੀ ਦਾ ਵਿਰੋਧੀ ਤੱਤ ਕਿਹੜਾ ਹੈ?
ਹਾਂਜੀ।
ਅੱਗ ਆ।
ਹਾਂਜੀ।
ਦਰਖਤ ਦੇ ਵਿੱਚ ਸਭ ਤੋਂ ਜ਼ਿਆਦਾ ਅੱਗ ਦਰਖਤ ਦੇ ਵਿੱਚ ਆ, ਹੋਰ ਕਿਤੇ ਹੈ ਹੀ ਨਹੀਂ। ਫਿਰ ਤੂੰ ਕਹਿੰਦਾ ਵੀ ਉਹ ਉਹ ਕਿੱਦਾਂ ਲਕੋਈ ਬੈਠਾ? ਕਹਿੰਦਾ ਮੇਰੀ ਮੇਰੇ ਹੈ ਹੀ ਬਿਰਧੀ ਇਹ ਆ, ਮੈਂ ਸਾਰੇ ਪਰਦੇ ਪਾ ਕੇ ਲੁਕੋ ਕੇ ਰੱਖ ਲੈਂਦਾ। ਮੇਰੀ ਮੇਰਾ ਸੁਭਾਅ ਹੀ ਇਹ ਹੈ, ਮੇਰਾ ਸੁਭਾਅ ਹੀ ਇਹ ਹੈ ਕਿ ਉਹ ਪ੍ਰਮਾਤਮਾ ਜਿਹੜਾ ਹੈ ਬਹੁਤ ਵੱਡਾ ਆ, ਕਿ ਬਹੁਤ ਮਿੱਠਾ ਆ, ਕਿ ਉਹ ਜਿੰਨਾ ਵੀ ਮਰਜ਼ੀ ਤੁਸੀਂ ਇਹਨੂੰ ਅਹ, ਮਨਾ ਲਓ, ਜਿੰਨਾ ਤੁਸੀਂ ਜਪ ਲਓਗੇ ਉਨਾ ਹੀ ਤੁਹਾਡਾ ਆਪਣਾ ਹੈ, ਉਨਾ ਹੀ ਤੁਹਾਡਾ ਆਪਣਾ। ਕਿਉਂ ਤੁ ਤੁਹਾਡੇ ਕੋਲ ਚੀਜ਼ ਤਾਂ ਗੁਲਾਬ ਦੇ ਬੂਟੇ ਦਾ ਹੈ। ਗੁਲਾਬ ਦਾ ਬੂਟਾ ਤੁਸੀਂ ਆਪਣੇ ਘਰ ਲਾ ਲਓ ਬਾਹਰਲੇ ਪਾਸੇ, ਬੂਟਾ ਤਾਂ ਤੁਹਾਡਾ ਹੀ ਆ, ਫੁੱਲ ਵੀ ਤੁਹਾਡਾ ਹੀ ਆ। ਜਿਹੜੇ ਉਹਦੀ ਮਹਿਕ ਆ ਰਾਹੀ ਨੇ ਜਾਂਦੇ ਵੀ ਲੈ ਜਾਣੀ, ਤੁਸੀਂ ਰੋਕ ਲਓਗੇ ਉਹਨੂੰ?
ਸਾਰਿਆਂ ਨੇ ਲੈਣੀ।
ਤੁਸੀਂ ਰੋਕ ਲਓਗੇ ਉਹਨੂੰ? ਕਿਉਂ ਜਿਹੜਾ ਕੋਈ ਸਾਧੂ ਮਹਾਤਮਾ ਕੋਈ ਵੀ ਕਿਸੇ ਜਗ੍ਹਾ ਤੇ ਬਹਿ ਜਾਵੇ, ਉੱਥੇ ਉਹ ਜੰਗਲ ਨੂੰ ਮੰਗਲ ਲਾ ਕੇ ਆਪ ਚੱਲ ਜਾਂਦਾ, ਉਹ ਆਪ ਚੱਲ ਜਾਂਦਾ ਉੱਥੋਂ।
ਕਿਉਂ ਤਾਰਨ ਆਇਆ ਹੁੰਦਾ ਸੰਸਾਰ ਨੂੰ ਤਾਰਨਾ ਆਇਆ। ਕਿਉਂ ਕਦੇ ਕਿਸੇ ਦਾ ਬੁਰਾ ਨਹੀਂ ਤੱਕਣਾ ਕਦੇ ਕਿਤੇ ਵੀ, ਕਿੰਨੇ ਵੀ ਸੰਤ ਮਹਾਂਪੁਰਸ਼ ਆ, ਕਦੇ ਵੀ ਬੁਰਾ ਨਹੀਂ ਤੱਕਦੇ ਕਿਸੇ ਕੋਲ ਵੀ ਚੱਲੋ, ਕਿਸੇ ਕੋਲ ਵੀ ਚੱਲੋ, ਕੋਈ ਵੀ ਹੈ, ਕੋਈ ਧਰਮ ਨਾਲ ਕੋਈ ਮਤਲਬ ਨਹੀਂ ਹੈਗਾ ਇਹਦੇ ਵਿੱਚ।
ਉਹਨਾਂ ਨੂੰ ਕੋਈ ਮਤਲਬ ਨਹੀਂ, ਜਿਹੜਾ ਹੈ ਹੀ ਮਹਾਤਮਾ, ਉਹ ਤਾਂ ਸਭ ਦਾ ਸਾਂਝਾ ਜੀ।
ਨਹੀਂ, ਧਰਮ ਧਰਮ ਨੂੰ ਕੋਈ ਮਤਲਬ ਨਹੀਂ ਹੈਗਾ। ਜੇ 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 ਤੁਸੀਂ ਇਸ ਧਰਮ ਨੂੰ ਨਿਖਾਰੋਗੇ ਤਾਂ ਸਿੱਖੀ ਦਾ ਨਾਂ ਰੋਸ਼ਨ ਕਰੋਗੇ, ਤਾਂ ਹਿੰਦੂਆ ਧਰਮ ਨੂੰ ਨਿਖਾਰੂਗਾ ਤਾਂ ਹਿੰਦੂਆਂ ਨਾਂ ਰੋਸ਼ਨ ਕਰੂਗਾ। ਜੇ ਧਰਮ ਨੂੰ ਨਿਖਾਰਨਾ ਹੈ ਬਸ ਬਸ ਕਿ ਤੁਸੀਂ ਆਪਣੇ ਪਹਿਰਾਵੇ ਵਿੱਚ ਆਪਣੇ ਗੁਰੂ ਦੇ ਕਹਿਣੇ 'ਚ ਰਹਿੰਦੇ ਆ, ਤਾਂ ਉਹਨੂੰ ਨਿਖਾਰਨਾ ਲੋਕਾਂ 'ਚ ਥੋੜਾ ਦੇਣ ਕੇ ਆਇਆ। ਤੁਹਾਨੂੰ ਨਿਖਾਰਨ ਦਾ ਮਤਲਬ ਹੈ ਲੋਕਾਂ 'ਚ ਦੇਣ ਕੀ ਤੁਹਾਨੂੰ, ਲੋਕਾਂ ਦੇ ਵਿੱਚ ਰਹਿੰਦੇ ਆ, ਤੁਸੀਂ ਵਿਚਰਦੇ ਆ। ਇਹ ਸਿੱਖ ਇਹ ਇਹ ਲੱਤਾਂ ਦੇ ਪਿੱਛੇ ਤੁਰ ਜਾਂਦਾ ਵੀ ਲੱਤ ਮਾਰਦਾ, ਮੂੰਹ ਨੂੰ ਵੀ ਲੱਤ ਮਾਰਦਾ, ਇੱਧਰ ਨੂੰ ਲੱਤ ਮਾਰਦਾ, ਇਹ ਲੱਤਾਂ ਮਾਰਦਾ, ਕੀ ਕਰਦਾ ਇਹ? ਜਿਹੜਾ ਇਹ ਇਹਦੇ ਇਹਦੇ ਭਾਣੇ ਦੇ ਵਿੱਚ ਰਹਿੰਦਾ ਉਹ ਸਿੱਖ ਹੈ। ਸਿੱਖੀ ਦਾ ਮਤਲਬ ਇਹ ਥੋੜਾ ਮੈਂ ਦਾੜੀ ਕੇਸ ਰੱਖ ਲੈਂਦਾ, ਮੈਂ ਸਿੱਖ ਬਣ ਗਿਆ, ਅੰਮ੍ਰਿਤ ਛਕ ਲਿਆ, ਮੈਂ ਸਿੱਖ ਬਣ ਗਿਆ। ਨਹੀਂ, ਸਿੱਖੀ ਕਮਾਉਣੀ ਪੈਂਦੀ ਹੈ,
ਮਨ ਦੀ ਸ਼ੁੱਧੀ ਹੁੰਦੀ ਹੈ ਇੱਕ।
ਸਿੱਖੀ ਕਮਾਉਣੀ ਪੈਂਦੀ ਹੈ। ਸਿੱਖੀ ਕਮਾ ਕੇ ਅਸੀਂ ਕਿਸੇ ਹੋਰ ਦਾ ਭਲਾ ਕਰ ਸਕਦੇ ਹਾਂ। ਜਿੱਥੇ ਜਾਏ ਬਈਏ ਉੱਥੇ ਭਲਾ ਕਰੀਏ, ਇਹਨੂੰ ਇਹਨੂੰ ਕਹਿੰਦੇ ਸਿੱਖੀ। ਮੁਝਕੋ ਸਿੱਖ ਪਿਆਰਾ ਨਹੀਂ, ਮੁਝਕੋ ਰਹਿਤ ਪਿਆਰੀ ਲਾਗੇ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਲਾ। ਸੁੱਚ ਹੋਵੇ ਤਾਂ ਸੱਚ ਪਾਈਏ, ਸੱਚੋ ਓੜੇ ਸਭ ਕੋ ਉੱਪਰ ਸੱਚ ਉਚਾਰ। ਜਿੱਧਰ ਮਰਜ਼ੀ ਲੈ ਲਓ। ਆਪੇ ਭਾਂਡੇ ਸਾਜ ਕੇ ਆਪੇ ਪਰੋਂਦੇ, ਇੱਕ ਮੈਂ ਦੁੱਧ ਸਮਾਈਏ, ਇੱਕ ਚੁੱਲ੍ਹੇ ਰਹਿਣ ਚੜੇ, ਅੱਜ ਰਾਹ ਚੜਿਆ ਹੋਇਆ। ਬਸ ਇੱਕ ਜਹੀਂ ਪਿਆ ਕੁੰਡੇ 'ਚ, ਇੱਕ ਵਿੰਜਰਾ ਉੱਪਰ ਪਿਆ। ਜਨਮ ਆਪਣੇ ਹੱਥ 'ਚ ਕਿਆ ਕਰਨਾ
ਸ਼ੁਰੂ ਕਰਦੇ
ਆਹ ਕੁਛ ਆਹ ਇਸ ਮਨੋਰਥ ਨੂੰ ਅਸੀਂ ਚੱਲੇ ਹਾਂ ਉੱਥੇ ਨੇ,
ਸਹੀ
ਇਸ ਕਰਕੇ ਅਸੀਂ ਚੱਲੇ ਹਾਂ। ਹੋਰ ਅਸੀਂ ਅਸੀਂ ਕਿਤੇ ਕਾਲਾ ਦਾ ਸਾਰੇ ਸੰਸਾਰ 'ਚ ਮਿਲੀ ਜਾਣੀ, ਜਿੱਥੋਂ ਮਰਜ਼ੀ ਖਾਈ ਜਾਓ, ਭਰਿਆ ਪਿਆ, ਮੈਂ ਮੇਰੀ ਨਾ ਭਰਿਆ ਪਿਆ।
ਸਹੀ
ਇਸਤਰੀ ਅਮਾਨ ਆ, ਪੁੱਤਰ ਨਿਸ਼ਾਨ ਆ, ਜਿਹੜੀ ਮਾਇਆ ਉਹ ਗੁਜਰਾਨ ਆ। ਠੀਕ ਨੀ? ਬਸ ਬਸ ਇਹ ਸੰਸਾਰ ਹੈ। ਇਹਦੇ ਦਸਵੇਂ ਪਾਤਸ਼ਾਹ ਨੇ ਹੁਕਮ ਜਦੋਂ ਔਰੰਗਜ਼ੇਬ ਨੂੰ ਚਿੱਠੀ ਲਿਖ ਕੇ ਭੇਜੀ, ਗੁਰੂ ਸਾਹਿਬ ਨੇ ਆਪ ਨਹੀਂ ਮਾਰਿਆ ਉਹਨੂੰ, ਤਾਂ ਹੀ ਇਹ ਸ਼ਬਦ ਗੁਰੂ ਹੈ ਸਾਡਾ। ਸ਼ਬਦ ਐਦਾਂ ਦਾ ਉਹਦੇ ਦਿਲ ਨੂੰ ਪਹਿਨੇ ਆ, ਬਸ ਖਤਮ ਕਰਦਾ ਉਹਨੂੰ।
ਬੋਲੀਆਂ ਨਹੀਂ ਆਈ
ਐਦਾਂ ਦੇ ਉਹਦੇ ਵਿੱਚ ਬਚਨ ਲਿਖੇ ਗਏ,
ਬੋਲੀਆਂ ਵੀ ਨਹੀਂ ਆਈ।
ਉਹ ਬਚਨ ਉਹਦੇ ਕੋਲ ਸਹਾਰੇ ਨਹੀਂ ਰਿਹਾ। ਜਿੱਦਾਂ ਸ਼ਰੀਕਾਂ ਦੀਆਂ ਬੋਲੀਆਂ ਲੱਗੀਆਂ ਨਾ, ਉਹ ਤਾਂ ਐਨ ਆਖਰੀ ਤੱਕ ਤੁਸੀਂ ਭਰਾ ਭਰਾ ਨਹੀਂ ਬਣ ਕੇ ਬਹਿੰਦੇ ਬਹਿੰਦੇ ਉੱਦਾਂ ਕਹੀ ਜਾਓ ਕਿ ਮੈਂ ਤਾਂ ਗੁਰਦੁਆਰੇ ਰੋਜ਼ ਜਾਂਦਾ,
ਸਾਬਾ।
ਬਿਲਕੁਲ
ਸਾਡੇ ਘਰ ਦੇ ਦੋ ਸੰਭਾਲ ਨਹੀਂ ਹੁੰਦੇ ਸਾਡੇ ਕੋਲ। ਮੈਂ ਵੀ ਮੈਂ ਵੀ ਉੱਦਾਂ ਦਾ ਹੀ ਆ,
ਬਿਲਕੁਲ, ਇਹ ਤਾਂ ਹੈਗਾ ਹੀ ਹੈ ਜੀ।
ਮੈਂ ਵੀ ਉੱਦਾਂ ਦਾ, ਸਾਰੇ ਪਾਸੇ ਸੰਸਾਰ ਦਾ ਆਹੀ ਕੁਛ ਹੋ ਰਿਹਾ। ਰਲ ਮਿਲ ਕੇ ਸੰਭਾਲਾਂਗੇ ਤਾਂ ਥੋੜਾ ਬਹੁਤਾ ਕੋਈ ਨਾ ਕੋਈ ਅੱਗ ਲੱਗੀ ਹੋਊਗੀ ਤਾਂ ਖੁਦ ਬੁਝਾਉਣ ਲੱਗ ਪਾਂਗੇ, ਦੋ ਹੋਰ ਆ ਜਾਊਗੇ।
ਚਲੋ ਕਦੇ ਸਹੀ।
ਜੇ ਪਹਿਲਾਂ ਹੀ ਆਪੇ ਪੈਰ ਨੰਗੇ ਪਾਏ ਤਾਂ ਕੰਡੇ ਲੱਗੂ ਕਿੱਥੇ ਜਾਣਗੇ? ਇਹ ਇਹ ਸੰਸਾਰ ਆ, ਇਹਦੇ ਵਿੱਚ ਇਹਦੇ ਵਿੱਚ ਪਿਆਰ ਵੀ ਬਹੁਤ ਆ, ਇਹ 'ਚ ਗੁੱਸਾ ਵੀ ਬਹੁਤ ਆ। ਚੁਣਨਾ ਆ ਤੁਸੀਂ, ਚੁਣਨਾ ਏਦਾਂ ਦਾ ਆ। ਭਗਤ ਕਬੀਰ ਜੀ ਦਾ ਸ਼ਲੋਕ ਸ਼ਲੋਕ ਆ, ਤੁਸੀਂ ਜੇ ਤੁਹਾਨੂੰ ਟਾਈਮ ਲੱਗਾ ਤੁਸੀਂ ਪੜ੍ਹ ਲਿਓ ਕਿਤੇ, ਤਾਂ ਖੰਡ ਤੇ ਰੇਤ ਨੂੰ ਮਿਕਸ ਕਰ ਦਿਓ। ਜੇ ਹੁਣ ਹਾਥੀ ਨੂੰ ਕਹੀਏ, ਹਾਥੀ ਕੱਢ ਲੂਗਾ ਵਿੱਚੋਂ ਖੰਡ, ਕੱਢ ਲੂਗਾ ਹਾਥੀ? ਕੌਣ ਕੱਢੂਗਾ ਉਹਨੂੰ?
ਕੀੜੀ।
ਕੀੜੀ ਕੱਢੂਗੀ। ਹੁਣ ਵੱਡੇ ਛੋਟੇ ਦਾ ਉਹ ਚ ਕਿਆ ਮਤਲਬ ਹੋਇਆ? ਉਹਦੇ ਵਿੱਚ ਵੀ ਉਹੀ ਰੂਹ, ਉਹਦੇ ਵਿੱਚ ਵੀ ਉਹੀ ਰੂਹ ਆ।
ਆਪਾਂ ਚਾਲੇ ਪਾ ਲਏ ਆ। ਹਲੇ ਲੰਗਰ ਛਕ ਰਹੇ ਆ ਕੁਛ ਮੁੰਡੇ, ਪਿੱਛੇ ਤਿਆਰ ਹੋਣ ਲੱਗ ਪਏ। ਐਨਕਾਂ ਲਾਵਾਂ ਬਈ। ਲਓ, ਉਹ ਤੁਰਿਆ ਮੁੰਡਿਓ, ਤੁਰਿਆ ਵੋ। ਅੱਜ ਦੂਜੇ ਦਿਨ ਆ ਪੈਦਲ ਯਾਤਰਾ ਦਾ, ਡੇਰਾ ਬਾਬਾ ਵਡਭਾਗ ਸਿੰਘ ਜੀ ਸੋਢੀ ਪਾਤਸ਼ਾਹ। ਲਓ, ਫੋਨ ਆ ਗਿਆ।
ਤੁਰਿਓ ਸਾਰੇ।
ਪਰਿਵਾਰ ਦਾ ਭਲਾ ਮੰਗੋ, ਸਰਬੱਤ ਦਾ ਭਲਾ ਮੰਗਦੇ ਜਾਓ, ਕਰ ਲਓ ਸੇਵਾ ਜੀ।
ਪਹੁੰਚ ਗਏ ਬਸ।
ਹਾਂ।
ਸਵਈਆ ਜਾਤ ਪ੍ਰਸੰਨ ਪਾਈ ਹੈ ਮਹਾਵਨ।
ਤਾਪ ਹਟੈ ਮਿਲ ਰਾਤ ਰਾਤ ਕਾਤਰ ਤਾਨ ਮਤੰਗ ਅਤੰਗ ਪਾਪ ਲਿਏ ਤੁਰ ਨਾਚ ਬਸਾਵ
ਪਿਆਰਿਓ, ਅੱਜ ਅੱਠਵੀਂ ਹੋਲੀ ਦੀ ਸੰਧਿਆ। ਅੰਮ੍ਰਿਤ ਵੇਲੇ ਮਹਾਰਾਜ ਨੇ ਵਸਤਰ ਨਵੇਂ ਪਾ ਕੇ ਫਿਰ ਆਪਣੀ ਜਗ੍ਹਾ ਤੇ ਸੁਸ਼ੋਭਿਤ ਹੋ ਜਾਣਾ ਹੈ। ਗੁਰੂ ਪਿਆਰਿਓ, ਇਹ ਬਹੁਤ ਮਿੱਠੀਆਂ ਘੜੀਆਂ ਨੇ, ਬਹੁਤ ਹੀ ਬਿਹਤਰੀਨ ਲਮਹੇ ਨੇ, ਜਿਹਨਾਂ ਲਮਹਿਆਂ ਦੇ ਵਿੱਚ ਅਸੀਂ ਆਪਣੇ ਆਪ ਨੂੰ ਫਰੋਲਣਾ ਹੈ। ਆਖੋ ਸਤਨਾਮ
ਵਾਹਿਗੁਰੂ ਜੀ।
ਆਓ ਫਿਰ ਸੰਗਤ ਜਿੱਥੋਂ ਜਿੱਥੋਂ ਵੀ ਆਈ ਹੈ ਨਾ, ਉੱਥੇ ਤੱਕ ਆਵਾਜ਼ ਚਲੀ ਜਾਏ ਤਾਂ ਕਿ ਪਤਾ ਲੱਗਾ ਸਾਡੇ ਧੀਆਂ ਪੁੱਤਰ ਉੱਥੇ ਪਹੁੰਚੇ ਨੇ। ਛੱਡਣਾ ਜਕਾਰਾ ਫਿਰ ਬਾਹਰਲੇ ਮੁਲਕ ਤੱਕ ਪੁੱਜਣੀ ਚਾਹੀਦੀ ਆਵਾਜ਼। ਬੋਲੇ ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ। ਇੰਗਲੈਂਡ ਤੋਂ ਅਮਰੀਕਾ ਥੋੜ੍ਹਾ ਜਿਹਾ ਦੂਰ ਹੈ, ਬਾਰਾਂ ਚੌਦਾਂ ਘੰਟੇ ਜਹਾਜ਼ ਤੇ ਲੱਗਦੇ ਨੇ। ਇੱਕ ਵਾਰੀ ਆਵਾਜ਼ ਉੱਥੇ ਵੀ ਪਹੁੰਚਾ ਦਿਓ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਸੇਲ ਸਮਲੀ ਤੁਮਰੇ ਸੂਤਰ ਤਾਰੀ, ਤੁਮ ਤੇ ਹੋਏ ਸੋ ਆਗਿਆ। ਤੁਮਰੀ ਗਤ ਮਿਤ ਤੁਮਰੀ ਜਾਣੀ, ਨਾਨਕ ਦਾਸ ਤੁਮਰੀ ਗਤ ਮਿਤ ਤੁਮਰੀ ਜਾਣੀ, ਨਾਨਕ ਦਾਸ ਸਦਾ। ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜੋ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਤਾਹਿ ਸਭ ਥਾਈ ਵਸਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਵਸਾਏ। ਹਾਜ਼ਰਾ ਹਜ਼ੂਰ ਜ਼ਾਹਿਰ ਜ਼ਹੂਰ ਸਰਬ ਕਲਾ ਭਰਪੂਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਮਹਿਮਾ ਕਹੀ ਨਹੀਂ ਜਾਏ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਅੱਠੀਆਂ ਜਪੀਆਂ ਤਪੀਆਂ ਸ਼ਹੀਦਾਂ ਵੱਲੋਂ ਜਿਹਨਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਬਾਈ ਦੇਗ ਕੇ ਅੰਦਰ ਕੀਤਾ, ਤਿਨਾਂ ਪਿਆਰੇ ਸਚੇਰੇ ਮਹਾਂਪੁਰਸ਼ਾਂ ਦੀ ਕਮਾਈ ਧਿਆਨ ਕਰਕੇ ਬੋਲੋ ਜੀ, ਬੋਲੋ ਜੀ। ਵਾਹਿਗੁਰੂ। ਜਿਹਨਾਂ ਸਿੰਘਾਂ ਸਿੰਘਾਂ ਧਰਮ ਦੀ ਕੁਰਬਾਨੀ, ਦਾਨ ਦੀ ਕਮਾਈ ਧਿਆਨ ਕਰਕੇ ਬੋਲੋ ਜੀ, ਬੋਲੋ ਜੀ। ਹਾਜ਼ਰ ਹਜ਼ੂਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਵਡਭਾਗ ਸਿੰਘ ਜੀ ਮਹਾਰਾਜ, ਧੰਨ ਧੰਨ ਬੀਬੀ ਭਾਨੀ ਜੀ, ਧੰਨ ਧੰਨ ਬਾਬਾ ਗੁਰਦਿੱਤਾ ਦੀਨ ਪੁਰੇ ਦੇ ਟਿੱਕਾ, ਜੋ ਵਰ ਮੰਗਿਆ ਸੋ ਹੀ ਦਿੱਤਾ ਦਾਤਾਰ ਜੀਓ। ਹਾਜ਼ਰ ਹਜ਼ੂਰ ਸਤਿਗੁਰੂ ਪਾਤਸ਼ਾਹ ਜੀਓ, ਆਪ ਜੀ ਦੇ ਮਹਾਨ ਪਾਵਨ ਦਰਬਾਰ ਵਿਖੇ ਦਾਤਾਰ ਜੀਓ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਆਪ ਜੀ ਦੀ ਦੇਹ ਨੂੰ ਥੱਲੇ ਲਿਆਂਦਾ ਸੀ ਦਾਤਾਰ ਜੀਓ। ਹੁਣ ਕਿਰਪਾ ਕਰੋ ਮਹਾਰਾਜ ਜੀਓ, ਆਪ ਜੀ ਦੀਆਂ ਸਰਬ ਸੰਗਤਾਂ ਨੇ ਮਿਲ ਕੇ ਆਪ ਜੀ ਨੂੰ ਨਵੇਂ ਵਸਤਰ ਪਵਾਏ ਦਾਤਾਰ। ਸੋਢੀ ਪਾਤਸ਼ਾਹ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ, ਆਪ ਨੇ ਪੂਰਾ ਸਾਲ ਦਾਤਾਰ ਜੀ ਝੁਲਾ ਕੇ, ਝੰਡੇ ਝੁਲਾ ਕੇ ਦਰਸ਼ਨ ਦੇਣੇ ਹਨ ਦਾਤਾਰ ਜੀ। ਹੁਣ ਕਿਰਪਾ ਕਰੋ, ਸੇਵਕਾਂ ਨੂੰ ਆਗਿਆ ਬਖਸ਼ਿਸ਼ ਕਰੋ ਮਹਾਰਾਜ ਜੀ, ਤਾਂ ਕਿ ਆਪ ਜੀ ਨੂੰ ਆਪ ਜੀ ਦੇ ਨਿੱਜੀ ਸਥਾਨ ਦੇ ਉੱਤੇ ਫਿਰ ਮਹਾਰਾਜ ਜੀ ਆਪ ਜੀ ਦੀ ਨੂੰ ਮਹਾਰਾਜ ਸਮਰਪਿਤ ਕੀਤਾ ਜਾਏ। ਚੜ੍ਹਦੀ ਕਲਾ ਹੋਏ ਦਾਤਾਰ ਜੀ, ਰਹਿਮਤ ਕਰਨੀ, ਚੜ੍ਹਦੀ ਕਲਾ, ਦਰ ਆਈਆਂ ਸਰਬ ਸੰਗਤਾਂ ਦੀ ਦਰ ਹਾਜ਼ਰੀ ਪ੍ਰਵਾਨ ਕਰਨੀ ਮਹਾਰਾਜ ਜੀ। ਆਪ ਜੀ ਦੀਆਂ ਸੰਗਤਾਂ ਦੂਰੋਂ ਨੇੜਿਓਂ ਹਾਜ਼ਰੀਆਂ ਭਰ ਕੇ ਦਾਤਾਰ ਜੀਓ ਆਪ ਜੀ ਦੇ ਚਰਨਾਂ ਵਿੱਚ ਜੁੜੀਆਂ ਨੇ ਮਹਾਰਾਜ। ਸਭਨਾਂ ਦਾ ਭਲਾ ਕਰਿਓ, ਸਭਨਾਂ ਨੂੰ ਦਰਸ਼ਨ ਦਿਓ, ਸਭਨਾਂ ਨੂੰ ਖੁਸ਼ੀਆਂ ਦਿਓ, ਚੜ੍ਹਦੀ ਕਲਾ ਤੇ ਰੱਖਣਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ।
ਜੋ ਬੋਲੇ ਇਹ ਹੋਇਆ ਸੱਚ ਹੋਇਆ। ਸਹੀ ਪਿਆਰੇ ਮਿਲੇ ਜਿਨ੍ਹਾਂ ਮੇਰੇ ਆਪ ਜੀ ਦਾ ਨਾਮ ਜਪਿਆ ਹੋਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਆਸਤੇ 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 ਆਸਤੇ। ਬੇਨਤੀ ਹੈ, ਬੜੇ ਅਦਬ ਤੇ ਸਤਿਕਾਰ ਦੇ ਨਾਲ।